ਅੰਮ੍ਰਿਤਸਰ ਦੇ ਗਵਾਲ ਮੰਡੀ ਲਾਕੇ ਚ ਅੱਜ ਤੜਕੇ ਕੁਝ ਹਮਲਾਵਰਾਂ ਨੇ ਇੱਕ ਦਰਗਾਹ ਚ ਦਾਖਲ ਹੋ ਕੇ ਉੱਥੇ ਸੇਵਾਦਾਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਘਟਨਾ ਸਤੜਕੇ 4 ਵਜੇ ਦੇ ਕਰੀਬ ਉਸ ਸਮੇਂ ਵਾਪਰੀ ਹੈ ਜਦੋਂ ਦਰਗਾਹ ਵਿੱਚ ਸੇਵਾਦਾਰ ਸੌ ਰਿਹਾ ਸੀ ਦਰਗਾਹ ਦਾ ਪਿਛਲਾ ਦਰਵਾਜ਼ਾ ਖੁੱਲ੍ਹਾ ਸੀ ਇਸ ਦੌਰਾਨ ਹਮਲਾਵਰ ਦਰਗਾਹ ਚ ਦਾਖਲ ਹੋਏ ਤਾਂ ਸੇਵਾਦਾਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਪੁਲਿਸ ਕਤਲ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਹਮਲਾਵਰਾਂ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ ਪੁਲਿਸ ਨੇ লাশ ਨੂੰ ਕਬਜ਼ੇ ਚ ਲੈ ਕੇ ਅਣਪਛਾਤੇ ਹਮਲਾਵਰਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮ੍ਰਿਤਕ ਦੀ ਪਛਾਣ ਮਨਜੂ ਸ਼ਾ ਕਾਦਰੀ ਵਜੋਂ ਹੋਈ ਹੈ ਪੁਲਿਸ ਹਮਲਾਵਰਾਂ ਦੀ ਪਛਾਣ ਕਰਨ ਲਈ ਆਸ-ਪਾਸ ਦੇ ਸੀਸੀਟੀਵੀ ਸਕੈਨ ਕਰ ਰਹੀ ਹੈ। ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਦਰਗਾਹ ਦੇ ਸੇਵਾਦਾਰ ਦਾ ਭੇਦ ਭਰੇ ਹਾਲਾਤਾਂ 'ਚ ਕਤਲ ਕੀਤਾ ਗਿਆ। ਦੇਖੋ ਪੂਰੀ ਖਬਰ। ਮੇਰਾ ਨਾਮ ਪਲਵਿੰਦਰ ਕੌਰ। ਕੀ ਗੱਲ ਸੀ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦੀ ਮੇਰਾ ਪਿਓ ਨੇ ਕਹਿੰਨੇ ਮਾਰਿਆ ਥੋੜਾ ਜਿਨੀ ਹੋਇਆ ਹਫਤਾ ਹੈ ਮੇਰੇ ਪਿਓ ਨੂੰ ਧਮਕੀਆਂ ਮਿਲਦੀਆਂ ਨਹੀਂ ਆਹੀ ਬਾਬਾ ਮਾਰ ਦੇਣਾ ਮਾਰਦਾ ਕੰਜਰ ਵਾਲੇ ਬਾਬਾ ਹੁਣ ਕਿਹੜੇ ਲੋਕ ਧਮਕੀਆਂ ਦੇ ਤੈਨੂੰ ਪਤਾ ਮੈਨੂੰ ਨਹੀਂ ਪਤਾ ਕੌਣ ਹੈਗਾ ਪਰ ਮੈਨੂੰ ਇੰਨਾ ਪਤਾ ਮੇਰੇ ਪਿਓ ਨੂੰ ਧਮਕੀ ਦੇ ਮੈਨੂੰ ਫੋਨ ਕਰਕੇ ਸੁਣ ਜਾਂਦਾ ਵੀ ਰਿਹਾ ਵਾ ਤੇ ਮੇਰੇ ਪਿਓ ਨੇ ਕਹਿੰਨੇ ਕਹਿੰਦਾ ਸੀ ਬਾਬਾ ਮਾਰ ਦੇਣਾ ਵਾ ਕਿੰਨੀ ਦਿਨ ਤੋਂ ਧਮਕੀਆਂ ਮਿਲ ਰਹੀਆਂ ਸੀ ਉਹਨਾਂ ਨੂੰ ਹੋ ਗਿਆ ਘੱਟ ਘੱਟ ਮਹੀਨਾ ਹੋ ਗਿਆ ਧਮਕੀਆਂ ਲੱਗਦੀਆਂ ਰੋ ਬਾਬੇ ਨੇ ਕਿਹੜੇ ਕਹਿੰਦਾ ਕੁਝ ਚੁ ਤਕੀ ਮੰਗ ਕਰਦੇ ਪ੍ਰਸ਼ੰਸਾ ਮੈਂ ਮੰਗ ਹੈ ਕਾਦੀ ਜਿੰਨਾ ਮੇਰਾ ਪਿਓ ਮਾਰਨੂ ਕੜੀ ਤਾਂ ਕੜੀ ਸਜ਼ਾ ਮਿਲਨੀ ਚਾਹੀਦੀ ਆ ਔਰ ਖਾਣਾ ਹੀ ਖਤਮ ਹੋ ਜਵੇ ਮੇਰਾ ਆਪਾਂ ਮੰਗ ਕਰਦੇ ਆ ਕਿ ਚੌਂਕੀ ਫੇਰ ਤੋਂ ਖੁੱਲਣੀ ਚਾਹੀਦੀ ਆ ਇੱਥੇ ਬਹੁਤ ਜ਼ਿਆਦਾ ਗੰਦ ਮੇਰਾ ਹਰਜਿੰਦਰ ਸਿੰਘ ਜੀ ਕੀ ਕੰਮ ਕਰਦੇ ਆ ਮੈਂ ਜੀ ਪ੍ਰਾਈਵੇਟ ਨੌਕਰੀ ਕਰਦਾ ਬੈਂਕ ਦੀ ਅੱਛਾ ਤੇ ਪਹਿਲੇ ਚੌਂਕੀ ਸੀ ਪਹਿਲੀ ਚੌਂਕੀ ਸੀ ਬਹੁਤ ਜ਼ਿਆਦਾ ਜ਼ਿਆਦਾ ਵਧੀਆ ਕੰਮ ਹੀ ਤੇ ਕੋਈ ਖਾਪਰੋਣਾ ਨਹੀਂ ਪੈਂਦਾ ਸੀ ਨਾ ਕੋਈ ਲੜਾਈ ਝੜਾਉਂਦਾ ਸੀ ਇੱਥੇ ਤੋਂ ਹੁਣ ਪਾਈ ਰਾਤੀ 1:00 ਵਜੇ ਤੱਕ ਲੋਕੀ ਸ਼ਰਾਬਾ ਪੀਂਦੇ ਪਾਰਕਾਂ ਦੇ ਵਿੱਚ ਲੜਾਈ ਚੰਗਾ ਦੁਬਾਰਾ ਮੰਗ ਕਰਦੇ ਹਾਂ ਜੀ ਹਾਂ ਜੀ ਆਪ ਪੁਲਿਸ ਕਮਿਸ਼ਨਰ ਸਾਹਿਬ ਨੂੰ ਆਪ ਮੰਗ ਕਰਦੇ ਕਿ ਚੌਕੀ ਬਾਹਰ ਤੋਂ ਬਹਾਲ ਕੀਤੀ ਜਾਵੇ ਹਾਂ ਹਾਂ ਜੀ ਤੁਹਾਡਾ ਨਾਮ ਸਤਨਾਨ ਸਿੰਘ ਜੀ ਸਤਨਾਨ ਸਿੰਘ ਜੀ ਬਾਬ ਬਲੀਏ ਜੀ ਤੁਹਾਡੇ ਕੀ ਲੱਗਦੇ ਸੀ ਪਿਤਾ ਜੀ ਜੀ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹਨਾਂ ਦਾ ਕਤਲ ਹੋ ਗਿਆ ਐਸੀ ਸਵੇਰੇ ਆਨੇ ਸੇਵਾ ਕਰਨ ਵੀਰਵਾਦ ਦੇ ਵੀਰਵਾ ਤੇ ਅਸੀਂ ਆਏ ਤੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੁੱਲਾ ਨਹੀਂ ਸੀ ਤੇ ਅਸੀਂ ਫਿਰ ਪਿਛਲੇ ਦਰਵਾਜ਼ੇ ਥਾਂ ਨੀ ਗਏ ਉਹ ਦਰਵਾਜ਼ਾ ਖੁੱਲਾ ਸੀ ਤੇ ਵੇਖਿਆ ਤੇ ਉਹ ਤੇ ਡੈਥ ਹੋਈ ਸੀ ਉਹਨਾਂ ਦੀ ਤੇ ਮੈਂ ਮੂੰਹ ਤੇ ਹੱਥ ਲਾਇਆ ਉਹਨਾਂ ਦੇ ਉਨੇ ਨੇ ਉਹਨੇ ਖੂਨ ਬਹੁਤ ਵਗੰਦੇ ਸੀ। ਕਿ ਹੋਸ਼ ਨਹੀਂ ਕੋਸ਼ ਹੈ ਗਈ ਸੀ ਸਰ। ਤੇ ਪਤਾ ਲੱਗਾ ਕੀ ਕਰਨ ਸੀ? ਪਤਾ ਨਹੀਂ ਲੱਗਾ ਸਰ। ਰਾਤ ਨੂੰ ਚੰਗੇ ਭਲੇ ਆਏ ਕਰੋ ਰੋਟੀ ਖਾਣ ਆਏ ਸੀ ਤੇ ਫਿਰ ਬਿਨੇ ਹੋਇਆ ਜੀ। ਫਿਰ ਅਸੀਂ ਸੇਵਾ ਕਰਨ ਵੀਰਵਾ ਤੇ ਵੀਰਵਾ ਆਨੇ ਆ ਜੀ। ਕੀ ਮੰਗ ਕਰਦੇ ਹੋ ਪੁਲਿਸ ਸਾਹਿਬ? ਹਾਂ ਜੀ ਪੁਲਿਸ ਕੋਈ ਮੰਗ ਕਰਦੇ ਆ ਕਿ ਹਾਨੂੰ ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਕੜੀ ਤੇ ਕੜੀ ਸਜ਼ਾ ਦੇਣੀ ਚਾਹੀਦੀ ਹੈ। ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਸੀ ਇੱਥੇ? ਇਹਨਾਂ ਨੇ ਹੋ ਗਿਆ 30-35 ਸਾਲ ਹੋ ਗਏ ਸਰ। ਹਾਂ ਜੀ ਸਰ ਫਿਕਲ ਹੋਇਆ ਤਾਂ ਹੋਇਆ ਗੱਲ ਇਦਾਂ ਜੀ ਆਪਾਂ ਗੋਵਾਲ ਮੰਡੀ ਤੋਂ ਸਾਰੇ ਵਸਨੀਕਾਂ ਜੀ ਮੈਂ ਰਿੰਕੂ ਜੀ ਜਾਂ ਪ੍ਰੈਜ਼ੀਡੈਂਟ ਡਾਕਟਰ ਬਿਹਾਰ ਮੇਰੂ ਭੁਲਾਈ ਮਹਿੰਤੋ ਜੀ ਵੀ ਜਿਸ ਤਰ੍ਹਾਂ ਕਿ ਸਾਡੇ ਗੁਰੂ ਜੀ ਨੇ ਬਾਬਾ ਜੀ ਵੀ ਇਹ ਜਿਉਂ ਦੀ ਸੇਵਾਦਾਰ ਨੇ ਪਹਿਲਾਂ ਸਰਕਾਰੀ ਨੌਕਰੀ ਕਰਦੇ ਐਫਸੀਆਈ 'ਤੇ ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਇਹ ਗੱਦੀ ਨਸ਼ੀਨ ਹੋ ਗਿਆ ਜੀ ਤੇ ਇਹਨਾਂ ਤੇ ਬੜੀ ਭਾਵਨਾ ਸੀ ਜੀ ਮਹਾਰਾਜ ਜੀ ਸੇਵਾ ਸੁਭਾ ਕਰਨ ਦੀ ਤੇ ਇਹ ਸੇਵਾਦਾਰ ਸੀ ਸੇਵਾ ਕਰਦੇ ਸੀ ਸਾਰੇ ਮਹੱਲੇ 'ਚ ਬੜੀ ਵਧੀਆ ਇਹਨਾਂ ਦਾ ਬੋਲ ਚੱਲਣ ਸੀ ਹਰ ਮਹੱਲੇ ਦਾ ਛੋਟਾ ਵੱਡਾ ਜੀ ਇਹਨਾਂ ਦੇ ਪੈਰੀ ਪੈਣਾ ਕਰਦਾ ਸੀ ਜੀ ਤੇ ਜਿੱਦਾਂ ਸਾਨੂੰ ਪਤਾ ਲੱਗਾ ਵੀ ਵੀ ਆ ਦਰਗਾਹ ਵਿੱਚ ਬਾਬਾ ਜੀ ਦੀ ਕਿਸ ਨੇ ਹਤਿਆ ਕਰਤੀ ਆ ਤੇ ਮੌਕੇ ਤੇ ਐਸਐਚਓ ਕੰਟੋਨਮੈਂਟ ਜੀ ਸਾਰਾ ਮਹੱਲਾ ਤੁਸੀਂ ਦੇਖ ਰਹੇ ਹੋ ਜੀ ਤੇ ਮੈਂ ਪੁੱਛਣਾ ਚਾਹਾਂਗਾ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੜੇ ਲੰਬੇ ਲੰਬੇ ਵਾਅਦੇ ਕਰਦੇ ਤੇ ਆਪਾਂ ਕਿੱਥੇ ਸੇਫ ਆ ਜੇਕ ਗਵਾਲ ਮੰਡੀ ਗੜ੍ਹ ਹੈ ਜੀ ਸਾਡਾ ਕਿਸੇ ਦੀ ਅਜੇ ਤੱਕ ਇਹ ਨਹੀਂ ਯੂਰਤ ਨਹੀਂ ਪਈ ਵੀ ਐਡਾ ਤਗੜਾ ਕੰਮ ਹੋ ਗਿਆ ਜੇ ਇਹ ਮਹੱਲੇ ਨਹੀਂ ਸੇਫ ਤੇ ਮੈਂ ਸੋਚਾਂਗਾ ਵੀ ਬਾਕੀ ਲੋਕ ਕਿੱਦਾਂ ਸੇਫ ਹੋਣਗੇ। ਕੋਈ ਕੁਝ ਬਾਬਾ ਜੀ ਦਾ ਕੀ ਨਾਮ ਸੀ? ਬਲਦੇਵ ਸਿੰਘ ਸਾਡੇ ਬਾਬਾ ਜੀ ਬਲਦੇਵ ਸਿੰਘ ਜੀ। ਨਾਮ ਕਿੰਨੀ ਦੇਰ ਤੋਂ ਸੇਵਾ ਵਿੱਚ ਹਾਰੇ ਸੀ? ਇਹ ਹੋ ਗਏ ਜੀ 30 30 ਸਾਲ ਦੇ ਲੱਗੇ ਜਾ ਕੇ ਲਗਭਗ ਹੋ ਹੀ ਗਏ ਆ ਜੀ। ਪਤਾ ਲੱਗਾ ਕਿ ਹੱਤਿਆਦਾਰ ਨਹੀਂ ਅਜੇ ਤੱਕ ਨਹੀਂ ਪਤਾ ਲੱਗਾ ਜੀ ਅਜੇ ਤੱਕ ਮੌਕੇ ਦੇ ਆਪਣੇ ਥਾਣਾ ਕੰਟੋਨਮੈਂਟ ਦੇ ਸਚੂ ਸਾਹਿਬ ਆਏ ਨੇ। ਤੇ ਜਿੰਨੇ ਵੀ ਸਾਰੇ ਅਜੀ ਇਹ ਸਾਰੇ ਮਹੱਲਾ ਨਵਾਸੀ ਨੇ ਸੇਵਾਦਾਰ ਨੇ ਇਹ ਸਾਰੇ ਉਹਨਾਂ ਦੀ ਬਹੁਤ ਇਤਮਾਨ ਕਰਦੇ ਸੀ ਜੀ ਪਤਾ ਲੱਗਾ ਹੱਤਿਆ ਕਿਸ ਤਰ੍ਹਾਂ ਹੋਈ ਹੈ ਨਹੀਂ ਅਜੇ ਨਹੀਂ ਕੋਈ ਪਤਾ ਲੱਗਾ ਜੀ ਵੈਰੀਫਾਈ ਕਰ ਰਿਹਾ ਜੀ ਪੁਲਿਸ ਵੈਰੀਫਾਈ ਕਰ ਰਹੀ ਹੈ ਜੀ ਕੀ ਮੰਗ ਕਰਦੇ ਹੋ ਪ੍ਰੈਸਰ ਮੰਗ ਕਰਦੇ ਆ ਜੀ ਵੀ ਸਾਡੇ ਗੁਰੂ ਸੀ ਸਾਡੇ ਅਨਦਾਤਾ ਲਾਲੋ ਜੀ ਸਾਰੇ ਮਹੱਲੇ ਦੇ ਸੀ ਉਹ ਵਿਚਾਰੇ ਬੜੇ ਵਧੀਆ ਤੇ ਜੋ ਕੁਝ ਹੋਇਆ ਗਲਤ ਹੋਇਆ ਤੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾ ਜਾਵੇ ਕੋਈ ਸੀਸੀਟੀਵੀ ਸਾਹਮਣੇ ਆਈ ਕੋਈ ਨਹੀਂ ਨਹੀਂ ਪੁਲਿਸ ਵੈਰੀਫਾਈ ਕਰਦੀ ਪਈ ਜੀ ਇੱਕ ਦੋ ਕੈਮਰੇ ਤੋਂ ਵੈਰੀਫਾਈ ਕਰਦੀ ਪਈ ਇੱਕ ਬਲਦੇਵ ਸਿੰਘ ਨਾ ਦਾ ਇੱਕ ਇੱਥੇ ਜਿਹੜਾ ਸੀਗਾ ਸ਼ਰਧਾਲੂ ਇੱਥੇ 30-35 ਸਾਲ ਤੋਂ ਸੇਵਾ ਕਰਦਾ ਸੀ ਬਜ਼ੁਰਗ ਹੈ ਰਟਾਇਰ ਪਰਸਨ ਹੈ ਉਹ ਆਪਣਾ ਇੱਥੇ ਰਾਤ ਕੋਈ ਅਣਪਛਾਤਾ ਬੰਦਾ ਐਂਟਰ ਕਰਕੇ ਤੇ ਉਹਦਾ ਸਿਰ ਚ ਸੱਟ ਮਾਰ ਕੇ ਉਹਨੂੰ ਮਾਰ ਗਿਆ ਹੈਗਾ ਸੋ ਮੈਂ ਤੇ ਐਸਐਚਓ ਕੰਟਰੋਲਮੈਂਟ ਇੱਥੇ ਪਹੁੰਚੇ ਆਂ ਬਾਕੀ ਅਫਸਰ ਸਾਹਿਬਾਨ ਵੀ ਪਹੁੰਚੇ ਆਂ ਔਰ ਸਾਡੇ ਸੀਆਈਏ ਟੀਮ वगैरह आ रही है जी है ਮੋਟੋ ਵੀ ਦੇਖ ਰਹੇ ਹੈਗੇ ਆ ਜੀ ਮੋਟੋ ਕਲੀਅਰ ਨਹੀਂ ਹੋਇਆ ਕਿਉਂਕਿ ਅਸੀਂ ਅਜੇ ਹੁਣੇ ਆਏ ਆ ਜੋ ਵੀ ਗੱਲ ਹੋਈ ਨਾਲ-ਨਾਲ মিডিਆ ਨੂੰ ਦੱਸ ਦਾਂਗੇ ਅਕਸਰ ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇੱਕ ਮਹੀਨੇ ਤੋਂ ਲਗਾਤਾਰ ਜਿਹੜੀਆਂ ਉਹਨਾਂ ਨੂੰ ਤੰਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ ਹਾਂ ਉਹਨਾਂ ਨੇ ਦੱਸਿਆ ਹੈ ਉਹਨਾਂ ਦੱਸਿਆ ਹੈ ਉਹ ਚੀਜ਼ਾਂ ਨੂੰ ਜਿਹੜਾ ਉਹ ਆਪਣਾ ਲਾ ਦਿੱਤਾ ਹੈ ਅਸੀਂ ਮੈਂ ਹੁਣੇ ਟੀਮ ਹੀ ਭੇਜ ਦਿੱਤੀ ਹੈ ਜਿਨ੍ਹਾਂ ਤੇ ਕੋਈ ਅਲੀਗੇਸ਼ਨ ਲਾਉਂਦੇ ਹੈਗੇ ਬਾਕੀ ਟੈਕਨੀਕਲ ਅਨਲਿਸਿਸ ਕਰਕੇ ਫਿਰ ਤੁਹਾਨੂੰ ਦੱਸਾਂਗੇ ਸਰ ਕੋ CCTV ਫੁੜੀ ਸਾਹਮਣੇ ਨਹੀਂ ਅਜੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਅਜੇ ਟੂ ਅਰਲੀ ਹੈ CCTV ਵੇਖਾਂਗੇ ਬਟ ਅਜੇ ਨਹੀਂ ਸਾਡੇ ਅਜੇ ਕੋਸ਼ਿਸ਼ ਸਰ ਕਿੰਨੇ ਵਜੇ ਦੀ ਘਟਨਾ ਕੁਝ ਪਤਾ ਲੱਗਾ ਜੀ ਇਹ ਅਰਲੀ ਮਾਰਨਿੰਗ ਹੋਇਆ ਹੈ ਮੇਰੇ ਖਿਆਲ ਚ 3-4 ਵਜੇ ਦੇ ਕਰੀਬ ਹੋਵੇਗਾ ਸਰ ਕੋ ਪੈਸਾ ਪੂਸਾ ਲੁੱਟਿਆ ਗਿਆ ਨਕਦੀ ਵੇਰੇ ਕੁਝ ਆ ਨਹੀਂ ਨਕਦੀ ਲੱਗਦੀ ਨਹੀਂ ਕਿ ਨਕਦੀ ਲੁੱਟੀ ਗਈ ਹੈ ਉਸੀ ਤਰ੍ਹਾਂ ਹੀ ਸੇਫ ਹੀ ਆ ਗੱਲਾਂ ਵਗੈਰਾ ਨਹੀਂ ਟੁੱਟਾ ਕੋਈ ਰੰਜਿਸ਼ ਲੱਗਦੀ ਹੈ ਸਰ ਇਹ ਹੋ ਸਕਦੀ ਹੈ ਜੀ ਅਜੇ ਦੇਖਦੇ ਹਾਂ ਸਾਰੇ ਐਂਗਲ ਤੋਂ ਦੇਖ ਕੇ ਫਿਰ ਦੱਸਦੇ ਹਾਂ ਪਰਿਵਾਰਕ ਮੈਂਬਰ ਦਾ ਖਾਤਾ ਜਿਤਾਇਆ ਜਾ ਰਿਹਾ ਹੈ ਕੀ ਮਤਲਬ ਹੈ ਬਕਲ ਦੀ ਵਾਰਦਾਤ ਤੋਂ ਅੱਜ ਤੱਕ ਹਾਂ ਬਿਲਕੁਲ ਬਕਲ ਤੋਂ ਹੈ ਹੀ ਹੈ ਇਹ ਤੇਟਿੰਗ ਵੀ ਆ ਰਹੀਆਂ ਸੀ ਇਹਨਾਂ ਨੂੰ ਉਹ ਸਿਨ ਉਹਨਾਂ ਦਾ ਰਿਕਾਰਡ ਉਹਨਾਂ ਦਾ ਫੋਨ ਵਗੈਰਾ ਲੈ ਲਿਆ ਹੈਗਾ ਆ ਉਹਦਾ ਡਿਟੇਲ ਚੈੱਕ ਕਰਦੇ ਧੰਨਵਾਦ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ